100 ਡਾਲਰ ਤੇ ਸੁਰਜੀਤ ਨਿਊ ਵੈਸਟ ਵੱਲੋਂ 100 ਡਾਲਰ ਦਿੱਤਾ ਜਾਵੇਗਾ। ਆਓ ਵੇਖਦੇ ਹਾਂ ਹਰਮਨ ਬੁਲਟ, ਬਹੁਤ ਤਕੜਾ ਪੁਆਇੰਟ ਹੈ। ਵਾਹ ਓਏ ਨੌਜਵਾਨਾ।
ਵਾਹ ਗੱਭਰੂ, ਇਹ ਨਹੀਂ ਮਿਲਦੇ, ਪਰ ਵੇਖੀਏ ਖੀਰਾਂ ਵਾਲੇ ਦਾ ਬੁਲਟ ਇਸ ਵੇਲੇ ਜਾਫੀ ਕੌਣ? ਨੌਜਵਾਨ ਸੀਚੇ ਵਾਲੀਆ। ਵਾਹਿਗੁਰੂ, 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 ਵਾਹਿਗੁਰੂ। ਵਾਹ ਓਏ ਨੌਜਵਾਨਾ, ਕਿ ਖੇਡ ਦੇ ਮੈਦਾਨਾਂ ਵਿੱਚ ਪਾਈ ਜਾਂਦਾ ਗਾ। ਗੱਭਰੂ ਦਾ ਉਂਝ ਬੜਾ ਸਾਊ ਜਿਹਾ ਸੁਭਾਅ। ਸੀਚੇ ਵਾਲੇ ਟਾਰਗੇਟ ਟਰੱਕ ਸੇਲ ਦੇ ਵੱਲੋਂ ਵਾਹਿਗੁਰੂ ਦੇ ਲਈ 100 ਡਾਲਰ ਆਏ ਵੀ ਗੁਰਪ੍ਰੀਤ ਫੜੀਰਾ।
ਬਾਈ ਤਾੜੀਆਂ ਮਾਰ ਦਿਓ ਸੀਚੇ ਵਾਲੀਏ ਦੇ ਲਈ। ਭੂਰੀ ਵੇਖਦੇ ਵੀ ਹਿੱਕ ਜ਼ੋਰ ਦੇ ਨਾਲ, ਪਰ ਸ਼ਰਨਾ ਡੱਗੋ ਰਮਾਣੇ ਵਾਲਾ, ਆਓ ਸ਼ਰਨਾ ਤੇ ਭੂਰੀ।
ਪੁਆਇੰਟ ਛੰਨਾ ਵਾਲਾ, ਵਾਹ ਗੱਭਰੂਆ। ਪਰ ਵੇਖੀਏ ਡੱਗੋ ਵਾਲਾ ਤੇ ਕਹਿੰਦੇ ਸਿਰਾ ਲਾਈ ਆਉਂਦਾ। ਉਹ ਵੇਖੀਏ ਕਹਿੰਦੇ toronto ਦੇ ਵਿੱਚ ਡੱਗੋ ਵਾਲੇ ਸ਼ਰਨੇ ਦਾ ਛੰਨਾ ਵਾਲੇ ਭੂਰੀ ਨੂੰ ਜੱਫਾ ਲੱਗਿਆ।
ਕਿਆ ਬਾਤ ਹੈ, 100 ਡਾਲਰ ਨਿਊ ਵੈਸਟ ਦੇ ਸਾਡੇ ਸੁਰਜੀਤ ਵੱਲੋਂ ਦਿੱਤਾ ਜਾ ਰਿਹਾ ਹੈ। 100 ਡਾਲਰ ਆ ਜੱਫੇ ਤੋਂ ਖੁਸ਼ ਹੋ ਕੇ ਟਾਰਗੇਟ ਸਿਰਾ ਲਾਉਂਦਾ ਹੈ। ਅੱਜ ਦੇ ਇਸ ਕਬੱਡੀ ਕੱਪ ਦਾ ਸੈਕੰਡ ਪ੍ਰਾਈਜ਼ HK United ਦੇ ਸਾਡੇ ਵੀਰ ਜਰਨੈਲ ਮੰਡ, ਕਰਨੈਲ ਮੰਡ ਤੇ ਤਰਲੋਚਨ ਮੰਡ, ਉਧਰ ਨਾਲ ਕਹਿੰਦੇ ਬੂਟੇ ਚਾਹਲ ਵੱਲੋਂ 100 ਡਾਲਰ ਹਰ ਇੱਕ ਜੱਫੇ ਦਾ ਨਿਊ ਵੈਸਟ ਦੇ ਸਰਦਾਰ ਸੁਰਜੀਤ ਸਿੰਘ ਵੱਲੋਂ ਦਿੱਤਾ ਜਾ ਰਿਹਾ ਹੈ।
ਪਰ ਪੁਆਇੰਟ ਕਹਿੰਦੇ ਦਿਆਲਪੁਰੀਏ ਕਰਨ ਨੇ ਆਪਣੀ ਟੀਮ।
ਆਓ ਵੇਖਦੇ ਹਾਂ ਹਰਮਨ ਬੁਲਟ।
ਆਹ ਕਬੱਡੀ ਦੇ GFS ਵਾਲੇ ਵੀਰਾਂ ਦੇ ਵੱਲੋਂ 100 ਡਾਲਰ। ਬੁਲਟ ਦੀ ਰੇਡ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਆ। ਨੌਜਵਾਨ ਕੌਣ? ਸੀਚੇ ਵਾਲੀਆ ਵਾਹਿਗੁਰੂ। ਮੁੰਡਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਵੀ ਤਕੜਾ ਖੇਡਿਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਰ ਪੁਆਇੰਟ ਬੂਟਾ ਚਾਹਲ, ਧੀਰਾ ਨਿੱਝਰ ਜੀ, ਤੇਂਦਰ ਨਿੱਝਰ ਕੈਂਪ ਲਿਸਟ ਦੇ ਉਹਨਾਂ ਵੱਲੋਂ ਦਿੱਤਾ ਜਾਵੇਗਾ। ਨੌਜਵਾਨ ਕੌਣ? ਡੱਗੋ ਵਾਲਾ, ਸ਼ਰਨਾ ਤੇ ਛੰਨਾ ਵਾਲਾ ਭੂਰੀ। ਗੱਭਰੂ ਕਹਿੰਦੇ ਬਰਨਾਲੇ ਵਾਲਾ, ਪਰ ਵੇਖੀਏ ਡੱਗੋ ਵਾਲਾ ਤੇ ਕਹਿੰਦੇ ਸਿਰਾ ਲਾਈ ਆਉਂਦਾ। ਉਹ ਵੇਖੀਏ ਕਹਿੰਦੇ toronto ਦੇ ਵਿੱਚ ਡੱਗੋ ਵਾਲੇ ਸ਼ਰਨੇ ਦਾ ਛੰਨਾ ਵਾਲੇ ਭੂਰੀ ਨੂੰ ਜੱਫਾ ਲੱਗਿਆ।
ਕਿਆ ਬਾਤ ਹੈ, 100 ਡਾਲਰ ਨਿਊ ਵੈਸਟ ਦੇ ਸਾਡੇ ਸੁਰਜੀਤ ਵੱਲੋਂ ਦਿੱਤਾ ਜਾ ਰਿਹਾ ਹੈ। 100 ਡਾਲਰ ਆ ਜੱਫੇ ਤੋਂ ਖੁਸ਼ ਹੋ ਕੇ ਟਾਰਗੇਟ ਟਰੱਕ ਸੇਲ ਦੇ ਅਵਤਾਰ ਸਿੰਘ ਉਹਨਾਂ ਵੱਲੋਂ 100 ਡਾਲਰ ਵਾਲਿਆ। ਆਹ ਰੇਡ ਤੇ ਸਾਡੇ ਵੀਰ ਜਿੱਥੇ ਕਹਿੰਦੇ ਪ੍ਰਿੰਸ ਸੈਣੀ TXT ਤੇ ELD, ਨਾਲ ਜਸਵੀਰ ਕੁਲਾਰ ਸ਼ਾਹ ਟਰਾਂਸਪੋਰਟ ਤੇ ਉਹਨਾਂ ਦੇ ਨਾਲ ਅਮਨ ਤੂਰ ਰਿਲਾਇੰਸ ਟਰੱਕਿੰਗ ਵਾਲੇ 100 ਡਾਲਰ ਤੇ ਸੁਰਜੀਤ ਨਿਊ ਵੈਸਟ ਵੱਲੋਂ 100 ਡਾਲਰ ਦਿੱਤਾ ਜਾਵੇਗਾ। ਆਓ ਵੇਖਦੇ ਹਾਂ ਹਰਮਨ ਬੁਲਟ, ਬਹੁਤ ਤਕੜਾ ਪੁਆਇੰਟ ਹੈ। ਵਾਹ ਓਏ ਨੌਜਵਾਨਾ।
ਵਾਹ ਗੱਭਰੂਆ।
ਵਾਹ ਓਏ ਗੱਭਰੂਆ।
ਅਗਲਾ ਵੀਕਐਂਡ ਇੰਟਰਨੈਸ਼ਨਲ।
ਸੈਣੀ TXT ELD, Jasvir Kular ਸ਼ਾਹ ਟਰਾਂਸਪੋਰਟ ਤੇ ਅਮਨ ਤੂਰ ਰਿਲਾਇੰਸ ਟਰੱਕਿੰਗ ਵਾਲੇ ਤੇ ਨਾਲ ਸਾਡੇ ਵੀਰ ਅਟਲਾਂਟਿਕ ਰੇਡੀਏਟਰ ਦੇ ਨੱਪ ਪੰਧੇਰ, ਉਹਨਾਂ ਦਾ ਵੱਡਾ ਯੋਗਦਾਨ ਹੈ। ਆਓ ਛੰਨਾ ਵਾਲਾ ਭੂਰੀ ਵੇਖਦੇ ਵੀ ਹਿੱਕ ਜ਼ੋਰ ਦੇ ਨਾਲ, ਪਰ ਸ਼ਰਨਾ ਡੱਗੋ ਰਮਾਣੇ ਵਾਲਾ, ਆਓ ਸ਼ਰਨਾ ਤੇ ਭੂਰੀ।
ਪੁਆਇੰਟ ਛੰਨਾ ਵਾਲਾ, ਵਾਹ ਗੱਭਰੂਆ। ਕਿ ਕੁੜਤਾ ਪਜਾਮਾ ਦੱਸੇ ਜ਼ਿਲ੍ਹਾ ਮੁੰਡੇ ਦਾ, ਖੇਡਦਾ ਕਬੱਡੀ ਇਹਦੇ ਪੱਟ ਦਾ।